ਤਖਤ ਸ੍ਰੀ ਦਮਦਮਾ ਸਾਹਿਬ ਦੇ ਆਸ-ਪਾਸ ਤੋਂ ਨਸ਼ਿਆਂ ਨੂੰ ਖਤਮ ਕਰਨ ਦੇ ਮਕਸਦ ਨਾਲ ਨੌਜਵਾਨਾਂ ਨੂੰ ਖੇਡਾਂ ਵੱਲ ਪ੍ਰੇਰਿਤ ਕਰਨ ਲਈ Talwandi Sabo ਦੇ ਨੌਜਵਾਨਾਂ ਨੇ ਕਬੱਡੀ ਖੇਡ ਪ੍ਰੇਮੀ ਸਵਰਗਵਾਸੀ ਚੇਤਾ ਸਿੰਘ ਰਿਟਾਇਰਡ ਡੀਐਸਪੀ ਦੀ ਨਿੱਘੀ ਯਾਦ ਵਿੱਚ ਇੱਕ ਕਬੱਡੀ ਕੱਪ ਕਰਵਾਇਆ। ਇਸ ਮੌਕੇ ਤੇ ਸ੍ਰੀ ਦਮਦਮਾ ਸਾਹਿਬ ਦੇ ਨਵੇਂ ਜਥੇਦਾਰ Tek Singh Dhanaula ਆਪਣੇ ਅਹੁਦਾ ਸੰਭਾਲਣ ਤੋਂ ਬਾਅਦ ਮੁੱਖ ਮਹਿਮਾਨ ਦੇ ਤੌਰ ਤੇ ਸ਼ਾਮਲ ਹੋਏ। ਇਸ ਮੌਕੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਰਵੀਪ੍ਰੀਤ ਸਿੰਘ ਸਿੱਧੂ ਨੇ ਨਗਰ ਕੌਂਸਲ Talwandi Sabo ਤੋਂ ਮੰਗ ਕੀਤੀ ਸੀ ਕਿ ਇੱਥੇ ਚੇਤਾ ਸਿੰਘ ਡੀਐਸਪੀ ਖੇਡ ਪ੍ਰੇਮੀ ਦੇ ਨਾਂ ਤੇ ਇੱਕ ਕਬੱਡੀ ਮੈਦਾਨ ਬਣਨਾ ਚਾਹੀਦਾ ਹੈ, ਤਾਂ ਜੋ ਨੌਜਵਾਨ ਸਾਡੇ ਇੱਥੇ ਆ ਕੇ ਖੇਡ ਸਕਣ।
ਅੱਜ ਆਪਾਂ ਚੇਤਾ ਸਿੰਘ ਜੀ ਦੀ ਯਾਦ ਤਾਜ਼ਾ ਕਰਦੇ ਹੋਏ ਹਾਂ, ਕਿਹੜਾ ਉਹਨਾਂ ਟਾਈਮਾਂ 'ਚ ਗੁਰੂ ਮਹਾਰਾਜ ਦੇ ਟਾਈਮ 'ਚ ਭਾਈ ਮੱਲਾਂ ਅਖਾੜਾ ਰਚਿਆ। ਉਹਨਾਂ ਟਾਈਮਾਂ 'ਚ ਗੁਰੂ ਸਾਹਿਬ ਆਪ ਮੱਲਾਂ ਦੇ ਅਖਾੜੇ ਰਚਾ ਕੇ ਖੇਡਾਂ ਕਰਾਉਂਦੇ, ਖੇਡਾਂ ਵੀ ਕਰਾਉਂਦੇ ਤੇ ਉਹ ਭਾਈ ਸਾਰੇ ਉਪਦੇਸ਼ ਸੀ ਗੁਰੂ ਦਾ ਵੀ ਭਾਈ ਨਸ਼ੇ ਪੱਤੇ ਤੋਂ ਬਚੋਗੇ ਤਾਂ ਜੇ ਤੁਸੀਂ ਅਖਾੜਿਆਂ 'ਚ ਆਓਗੇ। ਅਖਾੜਿਆਂ 'ਚ ਵੀ ਉਹ ਆਊਗਾ ਜੋ ਭਾਈ ਹਰੇਕ ਆਪਦੇ ਕਰਨੀ ਕਥਨੀ 'ਚ ਪੂਰਾ ਹੋਊਗਾ। ਇਸ ਕਰਕੇ ਮੈਂ ਚੇਤਾ ਸਿੰਘ ਦੀ ਪਹਿਲੀ ਯਾਦ ਕਿਹੜੇ ਪਰਿਵਾਰ ਮਨਾ ਰਹੇ ਆ, ਸਮੁੱਚਾ ਕਲੱਬ, ਮੈਂ ਸਾਰੀਆਂ ਸੰਗਤਾਂ ਦਾ ਤੇ ਸਮੁੱਚੇ ਕਲੱਬ ਦਾ, ਸਾਡੇ ਹਲਕਾ ਇੰਚਾਰਜ ਸਾਹਿਬ ਬੈਠੇ ਆ, ਜਿੰਨੇ ਵੀ ਤੁਸੀਂ ਬੈਠੇ ਹੋ ਭਾਈ, ਮੈਂ ਸਭ ਦਾ ਧੰਨਵਾਦ ਵੀ ਕਰਦਾ। ਦੂਜਾ ਬੇਨਤੀ ਕਰਦਾ ਵੀ ਨਸ਼ਾ ਬੜਾ ਭੈੜਾ ਆਪਣੇ ਪੰਜਾਬ 'ਚ ਵੜ ਗਿਆ। ਤੁਸੀਂ ਕਿਹੜੇ ਨੌਜਵਾਨ ਬੱਚੇ ਹੋ, ਤੁਸੀਂ ਭਾਈ ਆਪਣਾ ਕਿਹੜਾ ਭਵਿੱਖ ਹੋ, ਤੁਹਾਡੇ ਤੇ ਪੰਜਾਬ ਚੱਲਣਾ। ਦੂਜਾ ਹੈ, ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ Talwandi Sabo ਨੂੰ ਗੁਰੂ ਕੀ ਕਾਸ਼ੀ ਬਣਾਇਆ। ਤੁਸੀਂ ਗੁਰੂ ਦੀ ਕਾਸ਼ੀ ਦੇ ਵਸਨੀਕ ਹੋ। ਮੈਂ ਤੁਹਾਨੂੰ ਬੇਨਤੀ ਕਰਦਾ, ਆਪਾਂ ਨੂੰ ਕਿਹੜੇ ਦੂਰੋਂ ਨੇੜਿਓਂ ਪਿੰਡਾਂ ਵਾਲੇ ਆ, ਉਹ ਦੇਖਣ ਵੀ ਅਸੀਂ ਯਾਰ ਉੱਥੇ ਮੱਲਾਂ ਦਾ ਅਖਾੜਾ ਦੇਖਣ ਗਏ ਤੇ ਉਹ ਪੂਰੇ ਜੱਟਾ ਜੂਟ ਤੇ ਤਿਆਰ ਬਰ ਤਿਆਰ, ਨਸ਼ੇ ਤੋਂ ਰਹਿਤ।
ਤਾਂ ਭਾਈ ਕਿਹੜਾ ਦਸਵੇਂ ਪਾਤਸ਼ਾਹ ਨੇ ਆਪਣੇ ਤੇ ਬੜੀ ਪਾਰ ਬਖਸ਼ਿਸ਼ ਕਿਰਪਾ ਕੀਤੀ ਆ। ਕਿਹੜਾ ਤਖਤ ਸਾਹਿਬ ਆ, ਤਖਤ ਸ੍ਰੀ ਦਮਦਮਾ ਸਾਹਿਬ ਚੌਥਾ ਤਖਤ, ਆਪਣੇ ਤੇ ਮਹਾਰਾਜ ਨੇ ਕਿਰਪਾ ਕੀਤੀ ਆ। ਉਹਨਾਂ ਟਾਈਮਾਂ 'ਚ ਕਦੋਂ ਕਿਹਾ, ਡੱਲਿਆ ਦੇਖ ਭਾਈ ਕਣਕਾਂ ਖੜੀਆਂ, ਡੱਲਿਆ ਦੇਖ ਅੰਬ। ਕਹਿੰਦਾ ਮਹਾਰਾਜ ਕਣਕਾਂ ਨਹੀਂ, ਇਹ ਤਾਂ ਕਾਹੀ ਆ। ਕਹਿੰਦਾ ਡੱਲਿਆ ਦੇਖ ਅੰਬ ਖੜੇ। ਕਹਿੰਦਾ ਮਹਾਰਾਜ ਇਹ ਤਾਂ ਆਕਨ। ਉਹਨਾਂ ਟਾਈਮਾਂ ਤੇ ਮਹਾਰਾਜ ਦਾ ਕਹਿੰਦੇ ਡੱਲਿਆ ਭਾਈ ਜੇ ਤੂੰ ਹੁਣ ਕਹਿੰਦਾ ਤੈਨੂੰ ਹੁਣੀ ਦਿਖਾ ਦੇ। ਇਸ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਦਮਦਮਾ ਸਾਰਿਆਂ ਨੂੰ ਵਧਾਈ ਦਿੰਦਾ। ਤੁਸੀਂ ਆਪਣਾ ਵਿਰਸਾ ਸੰਭਾਲ ਕੇ ਰੱਖਣਾ ਤੇ ਨਸ਼ੇ ਤੋਂ ਦੂਰ ਰਹਿਣਾ। ਤੇ ਚੇਤਾ ਸਿੰਘ ਦੀ ਯਾਦ ਨੂੰ ਕਿਹੜਾ ਪਰਿਵਾਰ ਮਨਾ ਰਿਹਾ ਤੇ ਸਮੁੱਚਾ ਕਲੱਬ, ਮੈਂ ਸਾਰਿਆਂ ਨੂੰ ਵਧਾਈ ਦਿੰਦਾ ਬਹੁਤ ਬਹੁਤ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ।